Welcome back on JIYOOO CANADA और हमारे साथ हैं जी आज हरियाणा से इंटरनेशनल स्टूडेंट हैं जो कि अभी आए हैं कनाडा कंट्री में स्टडी करने के लिए। तो आइए इनसे जानते हैं कि इनको एयरपोर्ट पर क्या दिक्कत आई, क्या क्या इनसे सवाल पूछे। ਆਪਣਾ ਨਾਮ ਦੱਸੋ ਸੁਖਮਨ ਜੀ, ਤੇ ਨਾਲ ਦੱਸੋ ਕਿਹੜੀ ਜਗ੍ਹਾ ਤੋਂ ਸੀ ਔਰ ਕੀ ਤੁਹਾਨੂੰ ਪਰੇਸ਼ਾਨੀ ਆਈ, ਕਿੰਨਾ ਟਾਈਮ ਹੋਇਆ ਤੁਹਾਨੂੰ ਆਏ ਹੋਏ?
ਵੈਲ, ਮੈਨੂੰ ਅਜੇ ਮਹੀਨਾ ਕੁ ਹੋਇਆ ਆਇਆ ਨੂੰ ਤੇ ਸਭ ਤੋਂ ਪਹਿਲੀ ਪ੍ਰੋਬਲਮ ਇਹ ਆਈ ਕਿ ਮੇਰਾ ਕਾਲਜ ਸੀ ਪ੍ਰਾਈਵੇਟ ਤੇ ਕੈਨੇਡਾ 'ਚ ਪ੍ਰਾਈਵੇਟ ਕਾਲਜ ਦਾ ਬੜਾ ਔਖਾ ਹੈ। ਜਿਵੇਂ ਆਪਾਂ ਆਉਂਦੇ ਹਾਂ, ਇਮੀਗ੍ਰੇਸ਼ਨ ਵਾਲੇ ਸਵਾਲ ਪ੍ਰਾਈਵੇਟ ਕਾਲਜ ਵਾਲੇ ਤੋਂ ਜ਼ਿਆਦਾ ਪੁੱਛਦੇ ਆ, ਜਿਸ ਕਾਰਨ ਮੈਨੂੰ ਉਹਨਾਂ ਇੱਕ ਵਾਰੀ ਸਿਰਫ ਸਾਲ ਦਾ ਹੀ ਸਟੱਡੀ ਪਰਮਿਟ ਦਿੱਤਾ ਤੇ ਵਰਕ ਨਹੀਂ ਦਿੱਤਾ ਜੇ। ਫਿਰ ਮੈਨੂੰ ਕਾਲਜ ਵੱਲੋਂ ਅਪਰੂਵਲ ਦੇਣੀ ਪਵੇਗੀ ਕਿ ਮੈਂ ਇੱਕ ਲੀਗਲ ਸਟੂਡੈਂਟ ਹਾਂ। ਉਸ ਤੋਂ ਬਾਅਦ ਮੈਨੂੰ ਐਕਸਟੈਂਡ ਹੋਏਗਾ ਸਟੱਡੀ ਪਰਮਿਟ ਮੇਰਾ ਤੇ ਉਸ ਤੋਂ ਬਾਅਦ ਜਾ ਕੇ ਫਿਰ ਕਿਤੇ ਸਿਨ ਨੰਬਰ ਮਿਲੇਗਾ, ਲੀਗਲੀ ਕੰਮ ਫਿਰ ਮੈਂ ਉਦੋਂ ਕਰ ਸਕਦਾ।
ਐਕਸਟੈਂਡ ਹੋਏਗਾ ਆਪਕਾ।
ਤੇ ਆਹ ਚੀਜ਼ ਬਹੁਤ ਔਖੀ ਸੀ ਮੇਰੇ ਵਾਸਤੇ ਕਿਉਂਕਿ ਕੰਮ ਕੈਸ਼ ਤੇ ਮਿਲਣਾ ਔਖਾ ਹੋਇਆ ਪਿਆ ਇੱਥੇ। ਤਾਂ ਕਰਕੇ ਫਿਰ ਮੈਂ ਇਹ ਸੀ ਕਿ ਜੇ ਸਿਨ ਨਾ ਹੋਵੇ ਤੇ ਕੰਮ ਬਹੁਤ ਔਖਾ ਸੀ।
तो आपने ये गलती क्यों की?
ਬਟ ਇਹ ਸੀ ਕਿ GIC double ਹੁੰਦੀ ਸੀ। ਜਦੋਂ ਦਸੰਬਰ 'ਚ ਮੈਂ ਫਾਈਲ ਲੌਜ ਕੀਤੀ, GIC double ਹੁੰਦੀ ਸੀ, ਫਿਰ 6.5।
वो जल्दबाजी के कि डबल आपके GIC ना लगे, जबकि ये कोई मेरे ख्याल से कोई बहुत अच्छी इनकी बात नहीं थी, क्योंकि GIC तो आपके अकाउंट में ही आनी और आपको मिल जानी थी।
ਹਾਂਜੀ। ਹਾਂਜੀ, ਬਟ ਇੱਕ ਵਾਰੀ ਸਟਰਗਲ ਕਰਕੇ ਪੈਸੇ ਬਹੁਤ ਇੰਨੇ ਇਕੱਠੇ ਹੋਣੇ ਬਹੁਤ ਔਖੇ ਸੀ ਸਾਡੇ ਤੋਂ, ਕਿਉਂਕਿ ਇੱਡਾ ਕੋਈ ਪਿੱਛੋਂ ਰਿਚ ਨਹੀਂਗਾ, ਠੀਕ ਜਿਹੀ ਸੀ, ਤਾਂ ਕਰਕੇ ਇੰਨੇ ਪੈਸੇ ਬਹੁਤ ਔਖੇ ਇਕੱਠੇ ਹੋਏ ਆ।
चलो मैं समझ सकता हूँ इस बात को तो, क्योंकि दिक्कत तो होती है यार कि क्योंकि काफ़ी अच्छे खासे पैसे खर्च करके भी आते हो।
ਹਾਂਜੀ।
और एक सेमेस्टर कितनी फीस थी आपकी यहाँ पर?
ਮੇਰੀ ਇੱਕ ਸਮੈਸਟਰ ਦੀ ਫੀਸ ਸੀ ਜੀ 7.5 ਲੱਖ।
7.5 ਲੱਖ।
ਹਾਂਜੀ।
ਓਕੇ, ਤੇ ਇੱਥੇ ਏਅਰਪੋਰਟ ਤੇ ਆਪ ਨੂੰ ਕੀ ਦਿੱਕਤ ਆਈ?
ਉਹਨਾਂ ਬਸ ਸਕੇਡਿਊਲ ਵਗੈਰਾ ਮੰਗਿਆ। ਪ੍ਰਾਈਵੇਟ ਕਾਲਜ ਦੇ ਜਿਹੜੇ ਹੁੰਦੇ ਆਪਣੇ ਆਨਲਾਈਨ ਪੋਰਟਲ ਨਹੀਂ ਹੁੰਦੇ, ਉਹਨਾਂ ਕਿਹਾ ਆਨਲਾਈਨ ਪੋਰਟਲ 'ਚ ਸਾਈਨ ਅਪ ਕਰੋ, ਉਹ ਚੀਜ਼ ਨਹੀਂ ਹੋ ਪਾਈ। ਫਿਰ ਉਹਨਾਂ ਮੈਨੂੰ ਇੱਕ ਕੰਡੀਸ਼ਨ ਲਾਤੀ ਮੇਰੇ ਸਟੱਡੀ ਪਰਮਿਟ ਤੇ। ਹੁਣ ਮੈਨੂੰ ਉਹ ਕਾਲਜ ਵੱਲੋਂ ਕਾਲਜ ਜਾਣਾ ਪਏਗਾ ਤੇ ਉਹਨਾਂ ਤੋਂ ਕੰਡੀਸ਼ਨ ਹਟਵਾਉਣੀ ਪਏਗੀ ਉਹ ਚੀਜ਼।
अब आपको कितने साल का यहाँ का मिला है?
ਇੱਕ ਵਾਰੀ ਤੇ ਸਾਲ ਦਾ ਹੀ ਮਿਲਿਆ ਹੈ।
एक साल का इनको मिला है इस वक्त वीज़ा, स्टडी वीज़ा आपका।
ਹਾਂਜੀ।
तो आपकी टिकट कितने की थी और कौन सी फ्लाइट पर आप आए हैं यहाँ?
ਟਿਕਟ ਮੇਰੀ ਕੋਈ 1.25 ਲੱਖ ਦੀ ਸੀ, 1,20,000 ਦੀ ਸੀ ਟਿਕਟ ਮੇਰੀ ਤੇ ਮੈਂ ਇਥੋਪੀਅਨ ਏਅਰਲਾਈਨਸ 'ਚ ਆਇਆ ਸੀ ਤੇ ਅਫਰੀਕਾ ਸਟੇ ਸੀ ਮੇਰਾ, ਤੇ ਜਿਹਦੇ ਨਾਲ ਬਹੁਤ ਵਧੀਆ ਸੀ, ਫਲਾਈਟ ਬਹੁਤ ਵਧੀਆ ਸੀ ਮੇਰੀ। ਫਲਾਈਟ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਈ। ਪ੍ਰੋਬਲਮ ਆ ਕੇ ਹੋਈ ਇਮੀਗ੍ਰੇਸ਼ਨ ਦੀ, ਕਿਉਂਕਿ ਜਦੋਂ ਮੈਂ ਉਤਰਿਆ ਸੀ ਉਸ ਦਿਨ ਤਿੰਨ ਫਲਾਈਟਸ ਆਈਆਂ ਸੀ ਤੇ ਮੈਨੂੰ 6 ਘੰਟੇ ਲੱਗ ਗਏ ਇਮੀਗ੍ਰੇਸ਼ਨ ਕੈਨੇਡਾ ਕਲੀਅਰ ਕਰਨ 'ਚ।
तो आपको कैसा लगा ये कंट्री नया?
ਕੈਨੇਡਾ ਇਨਵਾਇਰਨਮੈਂਟ ਬਹੁਤ ਵਧੀਆ ਇੱਥੋਂ ਦਾ, ਮੰਨ ਲਓ ਬਹੁਤ ਵਧੀਆ ਲੱਗਦਾ ਹੈ ਕੈਨੇਡਾ, ਸਕੂਨ ਜਿਹਾ ਆ ਜਾਂਦਾ, ਇੱਥੇ ਕੋਈ ਡਸਟ ਵਗੈਰਾ ਨਹੀਂ ਗੀ। ਇੰਡੀਆ ਮੰਨ ਲਓ ਆਪਣਾ ਬਹੁਤ ਬੁਰਾ ਹਾਲ ਹੈ। ਇੰਡੀਆ 'ਚ ਆਪਾਂ ਗੇੜਾ ਦੇ ਕੇ ਆਉਂਦੇ ਹਾਂ ਇੱਕ ਸਾਰੇ ਹਨਾ ਸਿਟੀ 'ਚ, ਤੇ ਬੰਦਾ ਬਹੁਤ ਆਪਾਂ ਦੁਬਾਰਾ ਉਹ ਚੀਜ਼ ਦੁਬਾਰਾ ਸਹਿ ਨਹੀਂ ਸਕਦੇ ਹਨਾ, ਆਪਾਂ ਨੂੰ ਨਹਾਉਣਾ ਹੀ ਪਏਗਾ ਉਹਦੇ ਵਾਸਤੇ, ਆਪਾਂ ਕਿਰਚ ਬਹੁਤ ਹੁੰਦੀ ਆ। ਬਟ ਕੈਨੇਡਾ ਇਹ ਚੀਜ਼ ਬਹੁਤ ਅੱਗੇ ਆ, ਰੂਲਸ ਵਗੈਰਾ ਬਹੁਤ ਵਧੀਆ ਨੇ। ਜਿਹੜੀ ਪੈਡੈਸਟਰੀਅਨ ਵਾਕਿੰਗ ਆ ਉਹਨੂੰ ਪ੍ਰੈਫਰੈਂਸ ਆ ਕਿ ਕੋਈ ਵੀ ਕਾਰ ਵਾਲਾ ਵਾਕਿੰਗ ਕਰਦੇ ਬੰਦੇ ਨੂੰ ਕੁਝ ਨਹੀਂ ਕਰ ਸਕਦਾ।
उसका राइट अवे है पहले।
ਹਾਂਜੀ, ਰਾਈਟ ਦਾ ਵੇ ਆ।
और कोई चीज़ बुरी लगी हो यहाँ की?
ਬੁਰੀ ਬਸ ਇਹੀ ਹੈ ਕਿ ਇੱਥੇ
कोई नहीं, जब तक जॉब नहीं होता तब तक दिक्कत आती है।
ਬਸ ਇੱਕ ਥੋੜੀ ਜੋਬ ਨਹੀਂ ਗੀ ਉਹੀ ਆ, ਜਦੋਂ ਜੋਬ ਮਿਲ ਜੇਗੀ ਉਸ ਤੋਂ ਬਾਅਦ ਤੇ ਕੈਨੇਡਾ ਬੈਸਟ ਹੀ ਆ ਮੰਨ ਲਓ, ਤਾਂ ਹੀ ਆਏ ਸੀ ਕੈਨੇਡਾ, ਨਹੀਂ ਤੇ ਕੈਨੇਡਾ ਕਿਉਂ ਆਉਣਾ ਸੀ।
यार, कनाडा में ऐसा नहीं है जितने बच्चे हैं यहाँ पर सबके पास जॉब होती है, किसी को कुछ टाइम के लिए मिल जाती है, हो सकता है फुल टाइम के लिए ना मिले किसी को, लेकिन किसी को 2 दिन मिल गई, किसी को 3 दिन मिल गई। और अब ये मौसम खुल रहा है यहाँ पर, बड़ा अच्छा मौसम यहाँ पर समर का शुरू हो रहा है, तो उम्मीद करते हैं कि बहुत जल्दी काम भी काफ़ी खुलेंगे और बच्चों को सबको काम मिल भी जाएंगे।
ਹਾਂਜੀ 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 ਉਹ ਤੇ
बेस्ट ऑफ लक आपके लिए। और एक जो सबसे अच्छी बात है इनकी, जो वीडियो बनाने का पर्पज़ है हमारा, कि ये आइल्स वगैरह और पीटीई का बहुत अच्छा है, अगर आपको किसी को ज़रूरत हो तो आप बताइए।
ਨਹੀਂ, ਮੈਂ ਆਇਲਟਸ ਦਾ ਸਾਲ ਦਾ ਮੈਨੂੰ ਐਕਸਪੀਰੀਅੰਸ ਹੈ, ਮੈਂ ਟੀਚ ਕਰਾਇਆ ਇੰਡੀਆ ਤੇ ਮੇਰੇ ਬਹੁਤ 100% ਸਕੋਰ ਰਿਹਾ ਹੈ। ਜਿੰਨੇ ਸਟੂਡੈਂਟਸ ਮੈਂ ਕੀਤਾ ਓਵਰਆਲ 6.5 7 ਬੈਂਡ ਹੀ ਆਏ ਆ, ਇਸ ਤੋਂ ਘੱਟ ਨਹੀਂ ਆਏ, ਨੋਟ ਲੈਸ ਦੈਨ 6 ਸੀ। ਜੇ ਮੇਰੇ ਬਹੁਤ ਸਟੂਡੈਂਟਸ ਨੇ ਜਿਹੜੇ ਉਹ ਕੈਨੇਡਾ, ਅਮਰੀਕਾ ਵੀ ਪਹੁੰਚ ਗਏ, ਮੇਰੇ ਤੋਂ ਪਹਿਲਾਂ ਪਹੁੰਚ ਗਏ ਸਗੋਂ, ਕਿਉਂਕਿ ਮੇਰਾ ਫਾਈਲ ਪ੍ਰੋਸੈਸ ਥੋੜਾ ਡਿਲੇ ਹੋ ਗਿਆ, ਮੰਨ ਲਓ ਫਾਈਨੈਂਸ਼ੀਅਲ ਪ੍ਰੋਬਲਮ ਲਾ ਲਓ ਜਾਂ ਕੋਈ ਵੀ ਲੱਕ ਲਾ ਲਓ, ਲੱਕ ਬਾਈ ਚਾਂਸ ਹੋ ਗਿਆ, ਬਟ ਜਿਹੜੇ ਮੇਰੇ ਸਟੂਡੈਂਟ ਸੀ ਉਹ ਮੇਰੇ ਤੋਂ ਪਹਿਲਾਂ ਵੀ ਪਹੁੰਚੇ ਹੋਏ ਆ। ਆਇਲਟਸ ਦਾ ਪੂਰਾ ਐਕਸਪੀਰੀਅੰਸ ਆ, ਪੀਟੀਈ ਵੀ ਕਰਾਈ ਹੋਈ ਆ ਮੈਂ।
तो आप एक बात का ध्यान रखना, अगर आपको पीटीई करनी हो या आइल्स करनी हो तो आप इनसे संपर्क कर सकते हैं। इनका फ़ोन नंबर नीचे देख सकते हैं, लिखा हुआ है, इनसे आप कांटेक्ट कर सकते हैं और काफ़ी अच्छे बच्चे हैं। और बेस्ट ऑफ लक आपके लिए Future in Canada.
Thank you.
और thank you so much हमसे बात करने के लिए। और कनाडा कंट्री के बारे में आपको कोई भी जानकारी चाहिए तो प्लीज़ हमसे संपर्क कर सकते हैं। फ्री गाइडेंस है हमारी, व्हाट्सअप कॉल कर सकते हैं। लेकिन एक रिक्वेस्ट है कि इंडिया के 8:30 बजे के बाद आप फ़ोन करें, इंडिया के रात के 8:30 बजे के बाद। और अगर आप हमारे चैनल पर पहली बार आ रहे हैं तो please subscribe, like, comment, press bell icon। फिलहाल दीजिए इजाज़त, मिलते हैं किसी नेक्स्ट वीडियो में।